ਸੋ ਤੁਸੀਂ ਤਸਵੀਰਾਂ ਦੇਖ ਰਹੇ ਹੋ ਕਿ ਇਹ ਰਾਣਾ ਬਲਾਚੌਰੀਆ ਦੀ ਵਾਈਫ ਹੈ। ਰੋ ਰੋ ਕੇ ਕਿੰਨਾ ਬੁਰਾ ਹਾਲ ਹੋ ਚੁੱਕਿਆ, ਕਿਉਂਕਿ 10 ਦਿਨ ਦੀ ਇਹ ਸੁਹਾਗਣ ਰਹੀ ਹੈ, 10ਵੇਂ ਦਿਨ ਇਹ ਵਿਧਵਾ ਹੋ ਗਈ ਹੈ। ਔਰ ਅੱਜ ਰਾਣਾ ਬਲਾਚੌਰੀਏ ਦਾ ਜਿਹੜੀ ਅੰਤਿਮ ਅਰਦਾਸ ਹੈ, ਭੋਗ ਹੈ, ਤੇ ਉਸ ਵਿੱਚ ਸ਼ਾਮਲ ਹੋਣ ਵਿੱਚ ਜਾ ਰਹੀ ਹੈ। ਔਰ ਦੇਖ ਸਕਦੇ ਹੋ ਤਸਵੀਰ ਵਿੱਚ ਕੀ ਹਾਲ ਹੋ ਚੁੱਕਿਆ ਦੀ ਮਾਤਾ ਜੀ ਔਰ ਉਹਦੀ ਜਿਹੜੀ ਵਾਈਫ ਹੈ, ਉਹਨਾਂ ਦਾ ਰੋ ਰੋ ਕੇ ਬੁਰਾ ਹਾਲ ਹੋ ਚੁੱਕਾ ਹੈ। ਰਾਣੇ ਦੇ ਪਿਤਾ ਨੇ ਦੱਸਿਆ ਕਿ ਇਹ ਵਿਚਾਰੀ ਹੁਣ ਗੋਲੀਆਂ ਖਾ ਕੇ, ਦਵਾਈ ਖਾ ਕੇ ਜਿਹੜਾ ਆਪਣਾ ਗੁਜ਼ਾਰਾ ਕਰ ਰਹੀ ਹੈ। ਅੱਜ ਰਾਣਾ ਬਲਾਚੌਰੀ ਦਾ ਭੋਗ ਵੀ ਹੈ। ਸੋ ਤਸਵੀਰਾਂ ਤੁਹਾਨੂੰ ਮੈਂ ਦਿਖਾ ਰਿਹਾ ਰਾਣਾ ਬਲਾਚੌਰੀ ਦੀ ਵਾਈਫ ਦੀਆਂ ਕਿ ਰੋ ਰੋ ਕੇ ਕਿੰਨਾ ਬੁਰਾ ਹਾਲ ਹੋ ਚੁੱਕਾ ਹੈ। ਉਹਨਾਂ ਦੀ ਵਾਈਫ ਦਾ ਕੀ ਪੋਜੀਸ਼ਨ ਹੈ ਇਸ ਵੇਲੇ, ਕਿੱਦਾਂ ਦੀ ਇਸ ਹਾਲਤ ਹੈ?
ਮੈਡੀਸਨ ਤੇ ਰਹਿੰਦੇ ਜੀ ਬਸ।
ਠੀਕ ਹੈ।
ਤਿੰਨੇ ਹੀ ਅਸੀਂ, ਮੈਂ, ਬੇਟਾ, ਮਿਸੇਜ, ਰਾਤ ਨੂੰ ਦਵਾਈ ਖਾ ਲਈ ਸੌ ਜੀਦਾ।
ਰਾਣਾ ਜੀ, ਜਿਵੇਂ ਪਹਿਲਾਂ ਮੈਂ ਗੱਲ ਕੀਤੀ ਹੈ, ਜੋ ਕਾਂਡ ਹੋਇਆ ਉਹ ਤਾਂ ਉਹਦੀ ਜਿਵੇਂ ਉਹਨਾਂ ਦੀ ਚਾਲ ਸੀ, ਪੂਰੀ ਇੱਕ ਪਲੈਨਿੰਗ ਸੀ। ਪਲੈਨਿੰਗ ਦੇ ਵਿੱਚ ਇਹ ਰਾਣੇ ਨੂੰ ਕਿੱਦਾਂ ਲੈ ਕੇ ਆਏ ਸੀ? ਬਾਹਰ ਗਰਾਊਂਡ 'ਚ ਸੀ ਜਾਂ ਇਹ ਲੱਗੇ ਪਾਰਕਿੰਗ ਦੇ ਵਿੱਚ ਸੀ?
ਗਰਾਊਂਡ ਦੇ ਅੰਦਰ ਤਾਂ ਜੀ।
ਅੱਛਾ।
ਇਨ ਸੈਲਫੀ ਦੇ ਬਹਾਨੇ ਬਾਹਰ ਲੈ ਕੇ ਗਏ।
ਓਕੇ।
ਇੱਕ ਨੇ ਤੇ ਕੱਪੜਾ ਪਾਤਾ, ਦੂਏ ਨੇ ਪਿਸਟਲ ਦੇ ਪਿੱਛੇ ਤੇ ਗੋਲੀ ਮਾਰੀ। ਹਾਂਜੀ।